ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਇੱਕ ਬੜਾ ਪਿਆਰਾ ਗੀਤ ਲੈ ਕੇ ਆਈ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਇੱਕ ਪਤੀ 12 ਸਾਲ ਬਾਅਦ ਘਰੇ ਆਉਂਦਾ ਹੈ, ਨੌਕਰ ਸੀ। ਤਾਂ ਜਦੋਂ ਘਰੇ ਆਉਂਦਾ ਉਹ, ਪਤਨੀ ਉਡੀਕਦੀ ਹੁੰਦੀ ਹੈ। ਰਾਤ ਨੂੰ ਉਹ ਬਾਹਰ ਵਿਹੜੇ 'ਚ ਪੈ ਜਾਂਦਾ, ਪਤਨੀ ਅੰਦਰ ਪਈ ਹੁੰਦੀ ਹੈ ਅਤੇ ਰਾਤ ਨੂੰ ਮੀਂਹ ਆ ਜਾਂਦਾ। ਉਹ ਫਿਰ ਬੜੀ ਖੁਸ਼ ਹੁੰਦੀ ਹੈ, ਉਹ ਕੁੰਡਾ ਲਾ ਲੈਂਦੀ ਹੈ ਅੰਦਰੋਂ। ਉਹ ਖੜ੍ਹਾ ਆਵਾਜ਼ਾਂ ਮਾਰਦਾ ਵੀ ਖੋਲ੍ਹ ਦੇ ਕੁੰਡਾ। ਤਾਂ ਅਗਾਂਹ ਉਹਨਾਂ ਦੀ ਕੀ ਗੱਲਬਾਤ ਹੁੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਨੀ ਮੈਂ ਚੁਗ ਚੁਗ ਮੋਟੀ ਮੋਟੀ ਦਾਲ ਧਰੀ, ਨੀ ਮੈਂ ਚੁਗ ਚੁਗ ਮੋਟੀ ਮੋਟੀ ਦਾਲ ਧਰੀ। ਨੀ ਮੈਂ ਲੌਂਗਾਂ ਦਾ ਤੜਕਾ ਲਾਇਆ, ਵਾਰੀਂ ਵਰੀਂ ਘਰ ਢੋਲਣ ਆਇਆ। ਨੀ ਮੈਂ ਝੱਟ ਪਟਕ ਦੇਣੇ ਆਟਾ ਗੁੰਨਿਆ, ਨੀ ਮੈਂ ਝੱਟ ਪਟਕ ਦੇਣੇ ਆਟਾ ਗੁੰਨਿਆ, ਨੀ ਮੈਂ ਨੀਰ ਨੈਣਾਂ ਵਿੱਚੋਂ ਪਾਇਆ, ਵਾਰੀਂ ਵਰੀਂ ਘਰ ਰਾਂਝਣ ਆਇਆ। ਨੀ ਮੈਂ ਭੰਨ ਭੰਨ ਹੱਡੀਆਂ ਦਾ ਬਾਲਣ ਕੀਤਾ, ਨੀ ਮੈਂ ਭੰਨ ਭੰਨ ਹੱਡੀਆਂ ਦਾ ਬਾਲਣ ਕੀਤਾ, ਨੀ ਮੈਂ ਇਸ਼ਕ ਤੰਦੂਰ ਤਪਾਇਆ, ਵਾਰੀਂ ਵਰੀਂ ਘਰ ਰਾਂਝਣ ਆਇਆ। ਨੀ ਮੈਂ ਲੱਡੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਲੱਡੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਹੁਸਨ ਪੁੜੇਥਣ ਲਾਇਆ, ਵਾਰੀਂ ਵਰੀਂ ਘਰ ਰਾਂਝਣ ਆਇਆ। ਨੀ ਮੈਂ ਚੋਪੜ ਚੋਪੜ ਥਈਆਂ ਲਾਈਆਂ, ਨੀ ਮੈਂ ਚੋਪੜ ਚੋਪੜ ਥਈਆਂ ਲਾਈਆਂ, ਨੀ ਮੈਂ ਪਿੱਪਲੀ ਦਾ ਪੱਤ ਪਕਾਇਆ। ਵਾਰੀਂ ਵਰੀਂ ਘਰ ਢੋਲਣ ਆਇਆ। ਉਹਨੇ ਇੱਕ ਨਾ ਚੁੱਕੀ ਤੇ ਦੂਜੀ ਚੁੱਕੀ, ਉਹਨੇ ਇੱਕ ਨਾ ਚੱਕੀ ਤੇ ਨਾ ਦੂਜੀ ਚੁੱਕੀ, ਉਹਨੇ ਚੌਹਾਂ ਨੂੰ ਹੱਥ ਪਾਇਆ। ਵਾਰੀਂ ਵਰੀਂ ਘਰ ਰਾਂਝਣ ਆਇਆ। ਨੀ ਉਹ ਸਭ ਖਾ ਗਿਆ ਤੇ ਮੈਂ ਭੁੱਖੀ ਰਹੀ, ਨੀ ਉਹ ਸਭ ਖਾ ਗਿਆ ਤੇ ਮੈਂ ਭੁੱਖੀ ਰਹੀ, ਉਹਨੂੰ ਭੋਰਾ ਤਰਸ ਵੀ ਨਾ ਆਇਆ। ਵਾਰੀਂ ਵਰੀਂ ਘਰ ਰਾਂਝਣ ਆਇਆ। ਖਾਂਦਾ ਪੀਂਦਾ ਬਿਨਾਂ ਗੱਲੋਂ ਨੀ ਰੁੱਸ ਗਿਆ, ਖਾਂਦਾ ਪੀਂਦਾ ਬਿਨਾਂ ਗੱਲੋਂ ਨੀ ਰੁੱਸ ਗਿਆ, ਢੋਲਾ ਜਾ ਕੇ ਸੁੱਤਾ ਵਿੱਚ ਵਿਹੜੇ। ਵਾਰੀਂ ਵਰੀਂ ਘਰ ਢੋਲਣ ਆਇਆ। ਪੂਰੇ ਵਾਰੀਂ ਵਰੀਂ ਘਰ ਢੋਲਣ ਆਇਆ, ਵਾਰੀਂ ਵਰੀਂ ਘਰ ਢੋਲਣ ਆਇਆ। ਵੇ ਤੂੰ ਹਾਲੇ ਵੀ ਕਰਦਾ ਕਿਨਾਰੇ, ਵਾਰੀਂ ਵਰੀਂ ਘਰ ਰਾਂਝਣ ਆਇਆ। ਇੱਕ ਰਾਤ ਹਨੇਰੀ ਵਗੇ, ਦੂਜਾ ਬੱਦਲ ਗਰਜੇ। ਇੱਕ ਰਾਤ ਹਨੇਰੀ ਵਗੇ, ਦੂਜਾ ਬੱਦਲ ਗਰਜੇ। ਤੀਜੀ ਬਿਜਲੀ ਵੀ ਲਿਸ਼ਕਾਂ ਪਈ ਮਾਰੇ, ਵਾਰੀਂ ਵਰੀਂ ਘਰ ਰਾਂਝਣ ਆਇਆ। ਅੜੀਏ ਕਾਲੀਏ ਬੱਦਲੀਏ ਖੂਬ ਬਰਸੀਂ, ਅੜੀਏ ਕਾਲੀਏ ਬੱਦਲੀਏ ਖੂਬ ਬਰਸੀਂ, ਨੀ ਤੂੰ ਖੂਬ ਵਰੀਂ ਵਿੱਚ ਵਿਹੜੇ, ਵਾਰੀਂ ਵਰੀਂ ਘਰ ਢੋਲਣ ਆਇਆ। ਉਹਦੀ ਭਿੱਜ ਗਈ ਦਰੀ ਨਾਲੇ ਭਿੱਜਿਆ ਸਰ੍ਹਾਣਾ, ਉਹਦੀ ਭਿੱਜ ਗਈ ਦਰੀ ਨਾਲੇ ਭਿੱਜਿਆ ਸਰ੍ਹਾਣਾ, ਨਾਲੇ ਭਿੱਜ ਗਿਆ ਖੇਸ ਪਿਆਰਾ, ਵਾਰੀਂ ਵਰੀਂ ਘਰ ਢੋਲਣ ਆਇਆ। ਨੀ ਮੈਂ ਅੰਦਰ ਬੈਠੀ ਖਿੜ ਖਿੜ ਹੱਸਾਂ, ਨੀ ਮੈਂ ਅੰਦਰ ਬੈਠੀ ਖਿੜ ਖਿੜ ਹੱਸਾਂ, ਭਿੱਜੇ ਮਾਹੀ ਦੇ ਵੱਲ ਵੇਖਾਂ, ਵਾਰੀਂ ਵਰੀਂ ਵੇ ਤੂੰ ਘਰ ਨੂੰ ਹੈ ਆਇਆ।
ਨੀ ਤੂੰ ਉੱਠ ਕੇ ਕੁੰਡਾ ਖੋਲ੍ਹ ਨਾਜੋ, ਨੀ ਤੂੰ ਉੱਠ ਕੇ ਕੁੰਡਾ ਖੋਲ੍ਹ ਨਾਜੋ, ਸੋਹਣਾ ਢੋਲ ਤੇਰਾ ਘਰ ਆਇਆ। ਨੀ ਮੈਂ ਵਾਰੀ ਵਾਰੀ ਘਰ ਆਇਆ। ਲੌਢੇ ਵੇਲੇ ਦਾ ਤੂੰ ਘਰ ਆਇਆ ਢੋਲਾ, ਲੌਢੇ ਵੇਲੇ ਦਾ ਤੂੰ ਘਰ ਆਇਆ ਢੋਲਾ, ਤੈਨੂੰ ਹੁਣ ਮੇਰਾ ਚੇਤਾ ਵੇ ਆਇਆ। ਵਾਰੀ ਵਾਰੀ ਵੇ ਤੂੰ ਘਰ ਮੁੜ ਆਇਆ, ਵਾਰੀ ਵਾਰੀ ਢੋਲਾ ਤੂੰ ਘਰ ਆਇਆ। ਧੰਨਵਾਦ ਜੀ।